ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਪੇ ਕਮਿਸ਼ਨ ਦਾ ਬਕਾਇਆ, ਸਾਡੇ ਪੈਨਸ਼ਨ ਸਾਥੀ ਤੁਰਦੇ ਜਾ ਰਹੇ ਨੇ, ਤੇ ਸਾਡਾ ਸਾਢੇ ਪੰਜ ਸਾਲ ਦਾ ਪੈਨਸ਼ਨਾਂ ਦਾ ਤੇ ਮੁਲਾਜ਼ਮਾਂ ਦਾ ਬਕਾਇਆ ਜਿਹੜਾ ਬਣਦਾ ਹੈ, ਉਹ ਬਕਾਇਆ ਯਕ ਮੁਸ਼ਤ ਰਿਲੀਜ਼ ਹੋਣਾ ਚਾਹੀਦਾ ਹੈ। ਇਹ ਡੀਏ ਜਿਹੜਾ ਮਹਿੰਗਾਈ ਭੱਤਾ ਹੈ, ਜਿਹੜਾ ਬਾਰਾਂ ਪਰਸੈਂਟ ਅਸੀਂ ਪਿੱਛੇ ਬੈਠੇ ਹਾਂ ਕੇਂਦਰ ਨਾਲੋਂ, ਉਹ ਬਾਰਾਂ ਪਰਸੈਂਟ ਸਾਡਾ ਮਹਿੰਗਾਈ ਭੱਤਾ ਦਿਓ ਤੇ ਦੋ ਸੌ ਅਠੱਤੀ ਮਹੀਨਿਆਂ ਦਾ ਜਿਹੜਾ ਬਕਾਇਆ ਸਾਡਾ ਖੜਾ ਹੈ, ਉਹ ਵੀ ਸਾਡਾ ਦਿਓ। ਤੇ ਨਾਲ ਹੀ
ਬਹਾਲ ਕਰੋ, ਬਹਾਲ ਕਰੋ, ਜਾਰੀ ਕਰੋ, ਜਾਰੀ ਕਰੋ।
ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਤੇ ਪੰਜਾਬ ਦੀ ਜਨਤਾ, ਪੰਜਾਬ ਦਾ ਇੰਪਲਾਈਜ਼, ਪੰਜਾਬ ਦਾ ਪੈਨਸ਼ਨਰ, ਦੋ ਪੁਆਇੰਟ ਉਨਾਹਠ ਡੀਏ ਦਾ ਬਕਾਇਆ, ਡੀਏ ਦੀਆਂ ਕਿਸ਼ਤਾਂ, ਜਿਹੜੀਆਂ ਮੰਗਾਂ ਬਿਲਕੁਲ ਰਾਈਟ ਨੇ, ਜਿਨ੍ਹਾਂ ਮੰਗਾਂ ਦੇ ਸੰਬੰਧ ਚ ਕੋਈ ਐਡੀ ਆਕੜ ਨਹੀਂ ਹੈ, ਉਹਨਾਂ ਮੰਗਾਂ ਕੰਨੀ ਧਿਆਨ ਕਰਕੇ ਕੋ ਪਰ ਸਾਡੀ ਸਿਆਣੀ ਲੀਡਰਸ਼ਿਪ ਨੇ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ, ਵਿਸ਼ਵਾਸ ਦਿਵਾਉਣ ਤੇ, ਔਰ ਇਹ ਤੋਂ ਵੱਡੀ ਕੋਈ ਗੱਲ ਹੋਰ ਨਹੀਂ ਹੋ ਸਕਦੀ ਕਿ ਮੁੱਖ ਮੰਤਰੀ ਸਾਹਿਬ ਨੇ ਵਿਸ਼ਵਾਸ
ਇਹ ਕਿਹਾ ਗਿਆ ਕਿ ਜੋ ਰਿਟਾਇਰਮੈਂਟ ਹੋਏ ਸਾਥੀ ਆ, ਉਹਨਾਂ ਨੂੰ ਫੈਕਟਰ ਦੋ ਪੁਆਇੰਟ ਉਨਾਹਠ ਦਿੱਤਾ ਜਾਵੇ ਅਤੇ ਉਹਨਾਂ ਨੂੰ ਜੋ ਏਰੀਅਰ ਵੀ ਦਿੱਤਾ ਜਾਵੇ। ਜਿਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜੋ ਰਿਟਾਇਰਮੈਂਟ ਸਾਥੀ ਉਹਨਾਂ ਦਾ ਬਹੁਤ ਫਿਕਰ ਆ, ਆਉਣ ਵਾਲੇ ਸਮੇਂ ਵਿੱਚ ਜੋ ਮੀਟਿੰਗ ਕਰਕੇ ਫੈਕਟਰ ਦੋ ਪੁਆਇੰਟ ਉਨਾਹਠ ਸੰਬੰਧੀ ਵੀ ਫੈਸਲਾ ਕੀਤਾ ਜਾਊਗਾ। ਜੋ ਲਗਭਗ ਅਠਾਰਾਂ ਹਜ਼ਾਰ ਕਰੋੜ ਏਰੀਅਰ ਬਣਦਾ, ਉਸ ਉੱਪਰ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਹੋ ਸਕਦਾ ਜੋ ਆਪ ਸਰਕਾਰ ਆ, ਏਰੀਅਰ ਆਉਣ ਵਾਲੇ ਸਮੇਂ ਵਿੱਚ ਮੁਲਾਜ਼ਮ ਦੇਵੇਗੀ। ਹਾਂਜੀ ਮੈਡਮ ਜੀ।
ਪੁਰਾਣੀ ਪੈਨਸ਼ਨ ਤੇ ਨਵੀਂ ਪੈਨਸ਼ਨ ਦੇ ਵਿੱਚ ਜਿਹੜੇ ਯੂਪੀਐਸ ਸੀਗੀ, ਉਹਦੇ ਬਾਰੇ ਜਾਣਕਾਰੀ ਦਿਓ।
ਪੁਰਾਣੀ ਪੈਨਸ਼ਨ ਸਕੀਮ ਜੋ ਦੋ ਹਜ਼ਾਰ ਚਾਰ ਤੋਂ ਭਰ ਪਹਿਲਾਂ ਭਰਤੀ ਹੋਏ ਮੁਲਾਜ਼ਮਾਂ ਉਹਨਾਂ ਦੇ ਲਾਗੂ ਆ, ਮਤਲਬ ਜੋ ਦੋ ਹਜ਼ਾਰ ਤਿੰਨ ਵਿੱਚ ਭਰਤੀ ਸੀ ਉਹਨਾਂ ਉੱਪਰ ਤਾਂ ਪੁਰਾਣੀ ਪੈਨਸ਼ਨ ਲਾਗੂ ਆ, ਪਰ ਜੋ ਦੋ ਹਜ਼ਾਰ ਬਾਅਦ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਆ, ਉਹਨਾਂ ਮੁਲਾਜ਼ਮਾਂ ਦੇ ਉੱਪਰ ਜੋ ਐਨ ਪੀ ਐਸ ਸਕੀਮ ਲਾਗੂ ਕੀਤੀ ਸਰਕਾਰ ਵੱਲੋਂ, ਪਹਿਲਾਂ ਪੰਜਾਬ ਸਰਕਾਰ ਨੇ ਉਹਦਾ ਵਿਰੋਧ ਕੀਤਾ ਗਿਆ ਤੇ ਉਸ ਤੋਂ ਬਾਅਦ ਜੋ ਪੰਜਾਬ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਆ, ਪਰ ਲਗਭਗ ਸਰਕਾਰ ਬਣੀ ਨੂੰ ਪੌਣੇ ਤਿੰਨ ਸਾਲ ਹੋ ਚੁੱਕੇ ਆ, ਪਰ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਗਈ। ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਉਹ ਯੂਪੀਐਸ ਸਕੀਮ ਦੇ ਉੱਪਰ ਇੱਕ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਕੀਤਾ ਗਿਆ ਵੀ ਜਿਸ ਕਰਮਚਾਰੀ ਦੀ ਸਰਵਿਸ ਲਾਗੂ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ। ਭਰੋਸਾ ਦਵਾਇਆ ਚੀਮਾ ਸਾਹਿਬ ਨੇ ਵੀ ਆਉਣ ਵਾਲੇ ਸਮੇਂ ਵਿੱਚ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਨ ਸੰਬੰਧੀ ਮੀਟਿੰਗ ਕਰਾਂਗੇ, ਉਸ 'ਤੇ ਫੈਸਲਾ ਕੀਤਾ ਜਾਊਗਾ। ਹਾਂਜੀ ਮੈਡਮ।
ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਵਿੱਚ ਜਿਹੜੀ ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਮੀਟਿੰਗ ਹੋਈ ਸੀ, ਉੱਥੇ ਉਹਨਾਂ ਨੇ ਉਸ ਮੀਟਿੰਗ 'ਚ ਮਾਨ ਸਾਹਿਬ ਨੇ ਉਹਨਾਂ ਨੂੰ ਕੀ ਕਿਹਾ?
ਹਾਂਜੀ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਹੋਈ ਸੀ ਪੰਜਾਬ ਚੰਡੀਗੜ੍ਹ ਦੇ ਵਿੱਚ ਸਾਂਝੇ ਫਰੰਟ ਦੇ ਆਗੂਆਂ ਦੀ, ਜਿਸ ਦੀ ਮੁੱਖ ਮੰਗ ਇਹ ਸੀ ਕਿ ਜੋ ਪੰਜ ਸਾਲ ਛੇ ਮਹੀਨੇ ਏਰੀਅਰ ਦਿੱਤਾ ਜਾਵੇ ਤੇ ਮੁਲਾਜ਼ਮਾਂ ਦਾ ਲਗਭਗ ਅਠਾਰਾਂ ਹਜ਼ਾਰ ਕਰੋੜ ਬਣਦਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ।
ਜਲਦ ਇਸ ਏਰੀਅਰ ਦੀ ਅਦਾਇਗੀ ਕੀਤੀ ਜਾਵੇ। ਹਾਂਜੀ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।